ਹਰਦੀਪ, ਹਰਦੀਪ, ਉਹ ਕੀ ਗੱਲ ਲੰਮੀ ਪਈ ਆ?
ਹਾਂਜੀ ਮੰਮੀ।
ਠੀਕ ਨਹੀਂ ਆ?
ਮੰਮੀ, ਪਤਾ ਨਹੀਂ, ਸਰੀਰ ਜਿਹਾ ਨਹੀਂ ਠੀਕ।
ਕੀ ਗੱਲ, ਬੁਖਾਰ ਲੱਗਦਾ ਤੈਨੂੰ ਹੋਇਆ?
ਪਤਾ ਨਹੀਂ, ਚੱਕਰ ਜਿਹੇ ਆਉਣ ਡਏ।
ਚੱਲ ਫਿਰ ਉੱਠ, ਕੱਪੜੇ ਬਦਲ ਤੇ ਦਵਾਈ ਲਿਆ ਜਾ ਕੇ। ਰਵਿੰਦਰ ਕਿੱਥੇ ਆ?
ਪਤਾ ਨਹੀਂ ਮੰਮੀ, ਇੱਥੇ ਬਾਹਰ ਹੀ ਹੋਣੇ।
ਨਹੀਂ, ਤੂੰ ਦਵਾਈ ਲਿਆ ਜਾ ਕੇ, ਉੱਠ।
ਲਿਆਉਣੀ ਆ।
ਨਹੀਂ ਲਿਆਉਣੀ ਨਹੀਂ ਨਾ, ਤੂੰ ਉੱਠ ਤਾਂ।
ਤੁਸੀਂ ਪਹਿਲਾਂ ਵੇਖ ਲਓ, ਕਰਨ ਡਏ ਹੁਣ ਕੁਝ।
ਨਹੀਂ ਕਰਨਾ ਕੀ ਆ, ਚੱਲ ਵੇਖਦੀ ਭਲਾ ਕੀ ਕਰਨ ਡਿਆ ਵਾ।
ਭੈਣ ਆਉਣ ਡਈ ਆ ਜਾਪਦੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹੋਰ ਠੀਕ ਠਾਕ ਆ?
ਹਾਂਜੀ, ਆਪਣਾ ਤੁਸੀਂ ਸੁਣਾਓ।
ਠੀਕ ਠਾਕ, ਠੀਕ ਠਾਕ।
ਹਾਂ, ਚਲੋ ਠੀਕ ਆ, ਕਰ ਲਓ ਫਿਰ, ਛੇਤੀ ਆ ਜਿਓ।
ਚਲੋ ਰਾਜ ਘਰੇ ਹੀ ਆ, ਪਾਣੀ ਧਾਣੀ ਪੀਓ। ਮੈਂ ਕੰਮ ਕਰ ਲਾਂ ਮਾੜਾ ਜਿਹਾ। ਹਾਂ ਠੀਕ ਆ, ਠੀਕ ਆ ਇਹਨਾਂ।
ਨਾਲ ਦੇ ਪ੍ਰਾਹੁਣੇ ਆ ਗਏ ਆ, ਭੈਣ ਜੀ ਆਈ ਆ। ਆਏ ਹਾਏ, ਵਿਚਾਰੀ ਤੁਰ ਕੇ ਆਈ ਆ।
ਹੋਰ ਸੁਣਾ ਰਾਜ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਆ। ਤੇ ਤੁਸੀਂ ਫੋਨ ਕਰ ਦਿੰਦੇ, ਮੈਂ ਤੁਹਾਡੇ ਭਰਾ ਨੂੰ ਘੱਲਦੀ ਗਾੜੀਆਂ ਦੀ।
ਹਾਂ, ਠੀਕ ਹੈ। ਕੋਈ ਗੱਲ ਨਹੀਂ, ਮੈਂ ਕੀ ਮੈਂ ਕਿਹਾ ਹੌਲੀ ਹੌਲੀ ਉਤਰੇ ਜਾਂਦੇ ਆ ਤੇ ਕੀ।
ਤੇ ਗਰਮੀ ਬੜੀ ਆ ਨਾ, ਇਸ ਕਰਕੇ।
ਨਹੀਂ, ਕੋਈ ਗੱਲ ਨਹੀਂ, ਹੌਲੀ ਹੌਲੀ ਆ ਗਏ ਆ।
ਆ ਜਾਓ ਫਿਰ ਅੰਦਰ ਬਈਏ।
ਹੈਂ, ਨਹੀਂ, ਇੱਥੇ ਬਾਹਰੇ ਬਹਿ ਜਾਂਦੇ ਆ, ਠੰਡਾ ਹੀ ਆ ਮੌਸਮ।
ਚਲੋ ਠੀਕ ਆ, ਫਿਰ ਬਹਿ ਜਾਓ।
ਹਾਂ, ਤੇ ਉਹ ਮੇਰੇ ਭਰਾ ਨੂੰ ਸਗੋਂ ਪਾਣੀ ਧਾਣੀ ਪਿਆ ਲਿਆਉਣਾ ਸੀ, ਉਹ ਬਾਹਰ ਕੱਲਾ ਹੀ ਵਿਆਹ ਖਪਣ।
ਪਿਆ ਲਿਆ, ਪਿਆ ਲਿਆ ਵਾ, ਪਿਆ ਲਿਆ ਵਾ ਪਾਣੀ ਉਹਨਾਂ ਮੈਂ ਅੱਗੇ ਪਿਆ।
ਪਿਆ ਲਿਆ ਵਾ? ਆਹੋ, ਮੈਂ ਉਹਨੂੰ ਪਿਆਲ ਪੂਲ ਆਉਣਾ ਸੀ ਨਾ।
ਹਾਂਜੀ, ਨਹੀਂ ਉਹਨਾਂ ਨੂੰ ਪਿਆ ਲਿਆ ਪਾਣੀ।
ਹੋਰ ਸੁਣਾਓ, ਪਰਿਵਾਰ ਦੀ ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਾਡਾ ਵੀ ਠੀਕ ਠਾਕ ਆ।
ਹਾਂ, ਵਹੁਟੀਆਂ ਠੀਕ ਠਾਕ ਹੈ ਜੀ? ਮੈਂ ਪਾਣੀ ਲਿਆਉਣੀ ਆ।
ਹਾਂਜੀ, ਵਧੀਆ, ਤੁਸੀਂ ਲੈ ਆਇਓ।
ਆ ਲਓ ਭੈਣ ਜੀ ਪਾਣੀ।
ਹਾਂਜੀ, ਵੇਖ ਲਓ। ਹੋਰ ਤੁਸੀਂ ਪਾਣੀ ਆਪ ਲੈ ਕੇ ਗਏ ਕਿ ਹਰਦੀਪ ਕਿੱਥੇ ਗਈ?
ਹਰਦੀਪ ਨਾ ਜਰਾ ਕੁ ਸ਼ਹਿਰ ਗਏ ਸੀਗੇ।
ਅੱਛਾ, ਕਿ ਉਹ ਸੁੱਖ ਵਾ?
ਹਾਂਜੀ, ਉਦਾਂ ਫਿਰ ਠੀਕ ਜੀ ਨਹੀਂ ਸੀ, ਦਵਾਈ ਲੈਣ ਗਈ ਆ।
ਠੀਕ ਆ।
ਹਾਂਜੀ।
ਤੇ ਇਕੱਲੇ ਗਏ ਕਿ ਨਾਲ ਗਿਆ ਕੋਈ?
ਨਹੀਂ, ਰਵਿੰਦਰ ਗਿਆ ਨਾਲ।
ਠੀਕ ਆ, ਠੀਕ।
ਹਾਂਜੀ।
ਹੋਰ ਸੁਣਾਓ, ਝੋਨਾ ਝਾਨਾ ਠੀਕ ਠਾਕ ਆ?
ਹਾਂਜੀ ਠੀਕ, ਤੁਸੀਂ ਆਪਣਾ ਸੁਣਾਓ।
ਹਾਂਜੀ, ਠੀਕ ਵਾ ਸਾਡਾ ਵੀ।
ਚਲੋ ਠੀਕ ਠੀਕ ਹੀ ਚਾਹੀਦੇ।
ਹਾਂਜੀ।
ਹਾਂਜੀ, ਤੇ ਉਹ ਵੀਰ ਮੇਰਾ ਇਕੱਲਾ ਹੀ ਉੱਥੇ ਡਿਆ ਖਪਣ, ਤੇ ਤੁਸੀਂ ਪਾਣੀ ਧਾਣੀ ਦੇ ਆਉਣਾ ਸੀ ਉਹਨੂੰ।
ਪਾਣੀ ਤਾਂ ਨੀ ਪਿਆ ਲਿਆ ਵਾ।
ਚਲੋ ਫੇਰ ਤੇ ਠੀਕ ਆ ਫੇਰ।
ਤੇ ਮੈਂ ਤਾਂ ਆਖਣ ਡਈ ਹਾਂ ਵੀ ਚਲੋ ਗਰਮੀ ਬੜੀ ਆ, ਹਟ ਜਾਓ।
ਆਹੋ ਠੀਕ।
ਤੇ ਆਖਣ ਡਏ ਸੀ ਵੀ ਚੱਲ ਮੈਂ ਹੁਣ ਘਰੇ ਆ ਤੇ ਇੰਨਾ ਕੁ ਕਰ ਲਾਂ।
ਘਰ ਹੀ ਲੈਣਾ, ਮੈਂ ਤਾਂ ਆਖਿਆ ਪਾਣੀ ਧਾਣੀ ਪੁੱਛੋ, ਗਰਮੀ ਬੜੀ ਪੈਣ ਡਈ।
ਨਹੀਂ, ਪਾਣੀ ਮੈਂ ਪਿਆ ਲਈ ਆ।
ਆਹ ਹਾਂਜੀ।
ਉਹ ਸੜਕ ਤੇ ਨਾ ਘਾਹ ਜਿਹਾ ਬੜਾ ਹੋਇਆ ਸੀ।
ਠੀਕ ਆ ਠੀਕ ਆ।
ਤੇ ਉਹ ਆਂਦੇ ਸੀ ਵੀ ਫਿਰ ਗੇਟ ਜੇ ਗਾੜੀ ਚੰਗਾ ਨੀ ਲੱਗਦਾ।
ਇਹ ਤੇ ਗੱਲ ਹੈਗੀ ਆ, ਇਹ ਤੇ ਗੱਲ ਹੈਗੀ।
ਹਾਂਜੀ। ਤੇ ਸੋ ਸੱਪ ਸੁਲਪੀ ਆ ਜਾਂਦੀ ਆ।
ਹਾਂ ਹਾਂ।
ਤੇ ਸਾਫ਼ ਥਾਂ ਹੋਊਗਾ ਤੇ।
ਹਾਂਜੀ, ਤੇ ਦਵਿੰਦਰ ਫਿਰ ਟਾਈਮ ਚਿਰੀ ਆਉਣਗੇ ਕਿ ਛੇਤੀ ਆ ਜਾਣਗੇ?
ਵੇਖੋ ਹੁਣ ਕਦੋਂ ਆਉਂਦੇ ਆ।
ਠੀਕ ਆ, ਠੀਕ।
ਤੇ ਤੁਸੀਂ ਰਹਿਣਾ ਨੀਗਾ?
ਨਹੀਂ, ਮੈਂ ਚਲੇ ਜਾਣਾ, ਮੈਂ ਰਹਿਣਾ ਨੀ ਗਾ।
ਕਿਉਂ, ਰਹਿ ਪੈਂਦੇ ਆ ਕਿ ਰਾਤ?
ਨਹੀਂ ਨਹੀਂ, ਰਿਹਾ ਨਹੀਂ ਜਾਣਾ, ਘਰ ਦਾ ਸਰਦਾ ਨੀ ਗਾ।
ਤੁਸੀਂ ਜਦੋਂ ਆਉਂਦੇ ਇਦਾਂ ਹੀ ਕਰਦੇ ਜੇ।
ਤੇ ਫਿਰ ਕੀ ਕਰੀਏ ਹੁਣ, ਨਾ ਸਰੇ ਤੇ ਫਿਰ ਏਦਾਂ ਹੀ ਕਹਿਣਾ ਪੈਂਦਾ। ਸਰਦਾ ਹੋਵੇ ਤੇ ਅਸੀਂ ਰਹਿ ਪਈਏ ਫਿਰ।
ਨਹੀਂ, ਸਾਨੂੰ ਸਰਦਾ ਹੀ ਆ, ਘਰ ਨੌ ਹੈਗੀਆਂ ਹੀ ਆ।
ਨਹੀਂ ਨਹੀਂ, ਭਾਵੇਂ ਨਹੀਂ, ਨੂੰਹਾਂ ਦੇ ਵਿੱਚ ਰਹਿਣਾ ਪੈਂਦਾ, ਨੂੰਹਾਂ ਦੇ ਵਿੱਚ ਕਰਨਾ ਪੈਂਦਾ। ਕਿਸੇ ਨੂੰ ਐ ਨੂੰ ਕਰ ਦਈਦਾ, ਕਿਸੇ ਨੂੰ ਨੂੰ ਐ ਨੂੰ ਕਰ ਦਈਦਾ, ਹਨਾ।
ਹਾਂਜੀ। ਹਾਂਜੀ, ਇਹ ਤੁਹਾਡੀ ਗੱਲ ਠੀਕ ਆ ਭੈਣ ਜੀ ਓਦਾਂ।
ਆਹੋ, ਜੇ ਇੱਕੋ ਜਿਹੇ ਦੋ ਨੂੰਹਾਂ ਹੋਣ, ਉਹਨਾਂ ਦੇ ਵਿੱਚ ਸਾਰੇ ਕੰਮ ਧੰਦੇ ਕਰਨੇ ਪੈਂਦੇ ਆ।
ਹਾਂਜੀ ਹਾਂਜੀ, ਹਾਂ ਫਿਰ ਰਹਿਣਾ ਹੀ ਪੈਂਦਾ ਸਿਆਣੇ ਬੰਦੇ ਨੂੰ।
ਆਹ ਗੱਲਬਾਤ ਜੇ। ਹਾਂ ਹਾਂ ਹਾਂ। ਤੇ ਹਰਦੀਪ ਹਰਦੀਪ ਨੂੰ ਫਿਰ ਤੁਸੀਂ ਕੋਈ ਦਵਾਈ ਦਵਾਈ ਚੰਗੀ ਤਰ੍ਹਾਂ ਖਵਾ ਲਓ।
ਮੈਂ ਹੁਣ ਡਈ ਤੇ ਹੈਗੀ ਆ ਭੈਣ ਜੀ ਖਾਣ।
ਅੱਛਾ ਠੀਕ ਹੈ।
ਹਾਂਜੀ। ਗਾੜੀ ਪਰਮਾਤਮਾ ਦੇ ਹੱਥ ਵਾ।
ਆਹੋ, ਉਹਦੇ ਹੱਥ ਵੱਸ, ਆਪਣੇ ਤਾਂ ਹੱਥ ਵੱਸ ਕੁਛ ਨੀ ਗਾ।
ਹਾਂਜੀ, ਉਹਦੇ ਹੱਥ ਵਾ, ਆਪਣੇ ਹੱਥ ਨੀ ਕੁਛ।
ਚਲੋ ਕਿਤੇ ਮਹਾਰਾਜ ਸੁਣੇ, ਚੰਗੀ ਗੱਲ ਆ ਨਾ।
ਹਾਂਜੀ।
ਸਾਡੀ ਗਾੜੀ ਵੇਲ ਵਧੇ, ਹਨਾ, ਸਾਡੀ ਵੇਲ ਵਧੇ।
ਹਾਂਜੀ ਹਾਂਜੀ। ਹਾਂਜੀ, ਤੇ ਉਹ ਬੜਾ ਕਰਦੀ ਸਗੋਂ ਫਿਕਰ ਬੜਾ ਕਰਦੀ ਆ।
ਹਾਂ। ਆ ਬਹੁਤ ਜ਼ਿਆਦਾ ਫਿਕਰ ਹੁੰਦਾ ਸਾਰਿਆਂ ਦਾ, ਸਾਨੂੰ ਬੜਾ ਫਿਕਰ ਵਾ ਕਿ ਕਿਤੇ ਪਰਮਾਤਮਾ ਦਵੇ ਤੇ ਸਾਨੂੰ ਵੀ ਖੁਸ਼ੀਆਂ ਮਿਲਣ।
ਹਾਂਜੀ ਹਾਂਜੀ। ਇਹੋ ਹੀ ਹੁੰਦਾ ਵਾ ਕਿ ਪਿੱਛੇ ਉਹ ਬਸ ਠੀਕ ਠਾਕ ਹੋਣ ਤੇ ਫੇਰ ਹੀ ਆ।
ਹਾਂ ਆਪ ਹੀ ਹਾਂ, ਸਾਡਾ ਫਿਸਾ ਖੁਸ਼ੀ ਬਸੇ ਤੇ ਅਸੀਂ ਵੀ ਨਾਲ ਫਿਰ ਖੁਸ਼ੀ।
ਹਾਂਜੀ।
ਹਾਂ ਹਾਂ।
ਹਾਂਜੀ ਹਾਂਜੀ।
ਚਲੋ ਫਿਰ ਰੱਬ ਦੀ ਮੌਜ ਵਾ, ਜੋ ਉਹਨੂੰ ਚੰਗਾ ਲੱਗੇ ਆਪੇ ਪਰਮਾਤਮਾ ਸੁਣੂਗਾ।
ਹਾਂਜੀ, ਜੋ ਚੰਗਾ ਲੱਗੇ। ਹਾਂਜੀ।
ਹਾਂ, ਉਹਦੇ ਕਰਕੇ ਇਹ ਗੱਲ ਦੀ ਘਾਟ ਨਹੀਂ, ਉਹਦੇ ਕੋਲ ਬੜਾ ਕੁਛ ਵਾ।
ਬਹੁਤ ਕੁਛ ਵਾ, ਇਹੋ ਤੇ ਆਖੀ ਦਾ ਮੈਂ ਤੇ ਆਪ ਆਪ ਅੰਨੀ ਆ ਵੀ ਭਰੋਸਾ ਰੱਖਿਆ ਕਰ ਤੇ ਥੋੜਾ ਜਿਹਾ ਡੋਲ ਜਾਂਦੀ ਆ।
ਹਾਂ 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 ਹੂੰ। ਆ ਦਊ ਪਰ ਜਦੋਂ ਡੁੱਲ ਜਾਈਦਾ, ਜਦੋਂ ਨਾ ਰੱਬ ਗੜੀ ਸੁਣੇ ਨਾ, ਬੜਾ ਡੁੱਲੀਦਾ ਵਾ ਲਾ।
ਹਾਂਜੀ।
ਸਾਰੇ ਡੁੱਲਦੇ ਸਾਡੇ ਵਰਗੇ, ਫਿਰ ਡੁੱਲਦੇ ਹੀ ਆ ਵੀ ਸਾਡੀ ਗਾੜੀ ਅੰਸ਼ ਨਹੀਂ ਵਧਣ ਡਈ।
ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਚਲੋ ਉਹਦੀ ਮੌਜ ਆ, ਆਪੇ ਸੁਣੂਗਾ।
ਹਾਂ, ਮਾਂ ਉਹ ਨਹੀਂ ਸੁਣਨੀ ਆ।
ਉਹਨੇ ਸੁਣਨੀ, ਆਪਣੇ ਹੱਥ ਵੱਸ ਤੇ ਇਹੋ ਹੀ ਆ ਦਵਾਈਆਂ ਦਵਾਈਆਂ ਦਾ ਹੀ।
ਹਾਂਜੀ, ਦਵਾਈਆਂ ਦਾ ਤੇ ਇੱਕ ਬਹਾਨਾ ਹੁੰਦਾ ਵਾ।
ਹੂੰ। ਆਹ
ਜਦੋਂ ਮਹਾਰਾਜ ਨੇ ਸੁਣ ਲੈਣੀ ਉਦੋਂ ਤੇ ਸੁਣ ਹੀ ਲੈਣੀ ਆ।
ਸੁਣੀ ਲੈਣੀ, ਸੁਣੀ ਲੈਣੀ।
ਹਾਂਜੀ, ਸੁਣੀ ਜਾਣੀ ਆ।
ਚਲੋ ਸੁਣੇ ਪਰਮਾਤਮਾ, ਕਿਤੇ ਸਾਡੀ ਵੇਲ ਵਧੇ।
ਹਾਂਜੀ ਹਾਂ, ਵੇਲ ਵਧੇ।
ਪਰਮਾਤਮਾ ਸੁਣੇ।
ਫਿਰ ਮੈਂ ਚਾਹ ਕੱਪ ਬਣਾ ਲਿਆਵਾਂ?
ਨਾ, ਚਾਹ ਦੀ ਨੀ ਮੈਨੂੰ ਲੋੜ, ਮੈਂ ਚੱਲ ਜਾਣਾ ਹੁਣ, ਤੇ ਚਾਹ ਲੇਟ ਹੋ ਜਾਣਾ ਮੈਂ ਫਿਰ ਜਾਂਦੀ ਜਾਂਦੀ ਨੇ।
ਤੇ ਹੁਣ ਫਿਰ ਬੱਸ ਤੇ ਜਾਣਾ ਫੇਰ?
ਨਹੀਂ, ਮੇਰੀ ਪੋਤੀ ਨਾਲ ਆਈ ਹੈ ਤੇ ਮੈਂ ਉਹਦੇ ਨਾਲ ਸਕੂਟਰੀ ਤੇ ਚੱਲ ਜਾਣਾ।
ਅੱਛਾ ਅੱਛਾ।
ਹਾਂ, ਅਸੀਂ ਦਾਦੀ ਪੋਤੀ ਆਈਆਂ, ਅਸੀਂ ਸਕੂਟਰੀ ਤੇ ਚੱਲ ਜਾਣਾ।
ਅੱਛਾ ਅੱਛਾ ਅੱਛਾ।
ਹਾਂ ਹਾਂ।
ਫਿਰ ਉਧਰ ਵਾ ਗੁੜੀਆ? ਮੈਂ ਤੇ ਫਿਰ ਤੁਹਾਨੂੰ ਇਹੋ ਕਹਿਣ ਡਈ ਕਿ ਤੁਸੀਂ ਤੁਰ ਕੇ ਆਏ ਸੀ ਅਰੇ ਤੇ।
ਨਹੀਂ ਨਹੀਂ, ਉਹ ਫਿਰ ਉੱਥੇ ਰਹਿ ਗਈ, ਹਰਮਨ ਲੱਗ ਗਈ।
ਅੱਛਾ।
ਇਕੱਠੀਆਂ ਪੜ੍ਹਦੀਆਂ ਜਾਂਦੀਆਂ ਨਾ, ਤੇ ਉਹ ਉੱਥੇ ਰਹਿ ਪਈਆਂ ਤੇ ਉਹ ਫਿਰ ਮੈਂ ਹੀ ਐ ਨੂੰ ਆ ਗਏ।
ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਮੈਂ ਉਹਨੂੰ ਨਾਲ ਲੈ ਕੇ ਚੱਲ ਜਾਣਾ। ਫਿਰ ਵੀ ਉਹ ਵੀ ਆਪਣਾ ਹੀ ਘਰ ਵਾ, ਉਧਰ ਮੈਂ ਛੱਡ ਆਈ ਆ।
ਅੱਛਾ ਅੱਛਾ। ਚਲੋ ਠੀਕ ਆ ਫਿਰ। ਹਾਂਜੀ ਹਾਂਜੀ।
ਹਾਂ।
ਚਲੋ ਚੰਗਾ ਹੋ ਗਿਆ, ਮੈਂ ਵੀ ਉਹਨਾਂ ਨੂੰ ਮਿਲ ਲੂੰਗੀ ਹਨਾ, ਫਿਰ ਮੇਰਾ ਧਿਆਨ ਵਿੱਚ ਰਹਿਣਾ ਵੀ ਉਹ ਤੇ ਮੈਨੂੰ ਮਿਲੇ ਨਹੀਂ ਹੈਗੇ।
ਹਾਂਜੀ। ਨਹੀਂ ਚਲੋ ਆ ਗਏ, ਮਿਲ ਗਏ ਜੇ।
ਚਲੋ ਹੁਣ ਇਹਨਾਂ ਮੈਂ ਵੀ ਇਹਨਾਂ ਨੂੰ ਮਿਲ ਲਿਆ, ਵਧੀਆ। ਮੈਂ ਚਲੀ ਚਲੀ, ਚੰਗਾ ਹੋਇਆ ਤੁਸੀਂ ਆ ਗਏ ਤੇ ਮੇਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਮੈਂ ਕਰੀ ਹਾਂ ਤੇ ਮੈਂ ਚੰਗਾ ਹੋਇਆ ਤੁਸੀਂ ਆ ਗਏ, ਤੁਹਾਨੂੰ ਮੈਂ ਮਿਲ ਲਿਆ।
ਨਹੀਂ, ਤੁਸੀਂ ਕਾਹਤੋਂ ਦੱਸ ਜਾਣਾ ਸੀ, ਏਡੀ ਕਾਹਲੀ ਕਾਹਦੀ, ਕਦੋਂ ਆਏ?
ਤੇ ਨਹੀਂ ਤੇ ਮੇਰਾ ਫੇਰ ਵਿੱਚੇ ਧਿਆਨ ਰਹਿਣਾ ਸੀ।
ਲੈ ਦੱਸ,
ਹਾਂ,
ਅਸੀਂ ਭੂਆ
ਬਹੁਤ ਤੁਸੀਂ ਕਦੋਂ ਕਦੇ ਆਏ ਆ?
ਨਹੀਂ ਵਿਆਹ ਨਹੀਂ ਨਾ ਜਾਣਾ, ਜਿਉਂਦਾ ਰਹੋ, ਵੱਡੀ ਉਮਰ ਹੋਵੇ, ਵੱਡੀ ਉਮਰ।
ਕੀ ਹਾਲ ਜੀ? ਠੀਕ ਠਾਕ ਜੀ। ਬਹਿ ਜਾਓ।
ਥੋੜਾ ਚਿਰ ਹੋਇਆ ਆਇਆ ਨੂੰ ਤੇ ਕਾਹਲੇ ਪਏ ਵੀ ਚੱਲ ਮੈਂ ਚੱਲ ਜਾਣਾ ਚੱਲ ਜਾਣਾ ਵਾ।
ਹਾਂ, ਤੇ ਕਾਹਲੇ ਪਏ ਨਹੀਂ ਹੁਣ ਨਾ ਮੈਂ ਚੱਲ ਜਾਣਾ, ਅੱਜ ਮੇਰਾ ਰਹਿਣ ਨਹੀਂ ਗਾ, ਘਰ ਹੈ ਨਹੀਂ ਮੁੰਡਾ ਕੋਈ ਵੀ, ਫਿਰ ਘਰ ਸੁੰਨੇ ਛੱਡੇ ਨਹੀਂ ਜਾਂਦੇ।
ਲੈ ਦੱਸ, ਏਡੀ ਤੁਹਾਨੂੰ ਕਾਹਦੀ ਕਾਹਲੀ? ਪੀ ਲਿਆ ਚਾਹ ਪਾਣੀ?
ਹਾਂ, ਨਹੀਂ ਚਾਹ ਨਹੀਂ ਪੀਣੀ ਮੈਂ, ਚਾਹ ਪੀਂਦੀ ਨਹੀਂ।
ਨਹੀਂ, ਚਾਹ ਨੀ ਉਹਨਾਂ ਨੇ ਪੀਤੀ, ਤੂੰ ਚਾਹ ਲਿਆ।
ਚੱਲ ਕੋਈ ਨੀ, ਮੈਂ ਲਿਆਉਣੀ ਘੁੱਟ ਕੇ ਬਣਾ।
ਨਹੀਂ ਨਹੀਂ ਚਾਹ ਨਹੀਂ ਮੈਂ ਪੀ- ਚਾਹ ਨਹੀਂ ਮੈਂ ਪੀਂਦੀ, ਚਾਹ ਨਾ ਲਿਆਇਓ ਤੁਸੀਂ।
ਹੂੰ,
ਠੀਕ ਆ, ਤੈਨੂੰ ਮਿਲ ਲਿਆ, ਬੜਾ ਮਨ ਖੁਸ਼ ਹੋਇਆ ਦਵਾਈ ਲੈ ਕੇ ਜੇ ਤੂੰ ਆ ਗਈ ਹੈ ਤੇ। ਮੇਰੇ ਮੈਂ ਨਹੀਂ
ਚੱਲ ਕੋਈ ਨੀ, ਬੈਠੋ ਤੁਸੀਂ।
ਚੱਲ ਲੈ ਆ ਘੁੱਟ।
ਮੈਂ ਮੇਰਾ ਵਿੱਚੇ ਧਿਆਨ ਰਹਿਣਾ ਸੀ ਵੀ ਮੈਂ ਇਹਨਾਂ ਨੂੰ ਮਿਲੀ ਨਹੀਂ, ਚੱਲ ਤੁਸੀਂ ਮਿਲ ਲਿਆ ਸਗੋਂ ਵਧੀਆ ਹੋ ਗਿਆ।
ਕਦੋਂ ਕਦੇ ਆਏ ਜੀ?
ਹੈਂ, ਥੋੜਾ ਚਿਰ ਹੋਇਆ ਆਇਆਂ ਨੂੰ।
ਅੱਛਾ ਅੱਛਾ।
ਹੂੰ।
ਹੋਰ ਘਰੇ ਪਿੰਡ ਸਭ ਠੀਕ ਠਾਕ ਜੀ
ਆਖਣ ਡਏ
ਸਭ ਠੀਕ ਠਾਕ, ਤੁਸੀਂ ਆਪਣੇ ਪਰਿਵਾਰ ਦੀ ਸੁਣਾਓ।
ਪਰਿਵਾਰ? ਵਧੀਆ, ਠੀਕ ਜੀ ਆਪਣਾ ਵੀ।
ਚਲੋ ਮਹਾਰਾਜ ਵਧੀਆ ਰੱਖੇ। ਹੋਰ ਝੋਨੇ ਝਾਨੇ ਫਸਲ ਵਾੜੀ ਵਧੀਆ?
ਹਾਂਜੀ ਹਾਂਜੀ, ਵਧੀਆ, ਸਭ ਠੀਕ ਠਾਕ ਜੀ।
ਚਲੋ ਮਾ ਠੀਕ ਹੀ ਰੱਖੇ ਪਰਮਾਤਮਾ।
ਹਾਂਜੀ ਹਾਂਜੀ।
ਹੂੰ।
ਸਾਰੇ ਥਾਂ ਹੀ ਠੀਕ ਠਾਕ ਰਹਿਣ ਫੇਰ ਹੀ ਆ, ਵਧੀਆ ਲੱਗੀਦਾ ਵਾ।
ਆਹ ਆਹੋ, ਫੇਰ ਹੀ ਸੁੱਖ ਸੁੱਖ ਹੁੰਦਾ। ਆਪਣੇ ਟਾਈਮ ਨਾਲ ਦਵਾਈ ਦਵਾਈ ਖਾਓ, ਕਿਤੇ ਸਾਨੂੰ ਵੀ ਖੁਸ਼ੀ ਮਿਲੇ। ਪ੍ਰਦੀਪ, ਚਾਹ ਤੇ ਤੂੰ ਲਿਆਉਣੀ ਨਹੀਂ ਸਗੋਂ, ਹੈਂ? ਚਾਹ ਦੀ ਤੇ ਚਾਹ ਦੀ ਤੇ ਮੈਨੂੰ ਕੋਈ ਲੋੜ ਹੀ ਨਹੀਂ।
ਚਲੋ ਕੋਈ ਨੀ ਭੂਆ ਜੀ, ਦੱਸ ਚਾਹ ਦੀ ਕਿਹੜੀ ਗੱਲ, ਚਾਹ ਤੇ ਘੁੱਟ ਘੁੱਟ ਪੀਣੀ ਹੁੰਦੀ ਆ, ਹੋਰ ਆਪਾਂ ਖਾਣਾ ਵੀ ਕੀ ਆ।
ਹੈਂ, ਇਹ ਤੇ ਗੱਲ ਹੈਗੀ ਆ। ਹੈਂ, ਇਹ ਤੇ ਗ-
ਹੂੰ।
ਜਾਂ ਤੁਸੀਂ ਰਾਤ ਰਹਿਣਾ ਸਾਡੇ ਕੋਲ, ਰੋਟੀ ਤੇ ਤੁਸੀਂ ਖਾਣੀ ਨਹੀਂ ਹੈ ਤੇ ਤੁਸੀਂ ਚਾਹ ਤੇ ਪੀ ਲਓ ਘੁੱਟ।
ਨਹੀਂ, ਰਾਤ ਨਹੀਂ, ਰਾਤ ਨਹੀਂ ਰਿਹਾ ਜਾਣਾ, ਰਾਤ ਨਹੀਂ ਰਿਹਾ ਜਾਣਾ ਤੁਹਾਡੇ ਕੋਲ, ਤੇ ਚਾਹ ਥੋੜੀ ਜਿਹੀ ਮੈਂ ਪੀ ਲੈਂਦੀ ਹਾਂ।
ਹੋਰ ਸੁਣਾਓ ਤੁਸੀਂ ਘਰੇ ਪਰਿਵਾਰ ਦੀ?
ਵਧੀਆ ਵਧੀਆ, ਤੂੰ ਆਪਣੀ ਸੁਣਾ ਤੂੰ।
ਠੀਕ, ਸਾਡੇ ਵੀ ਵਧੀਆ।
ਤੇਰਾ ਵੀ ਵਧੀਆ ਹੋਣਾ ਚਾਹੀਦਾ।
ਆਪਣੇ ਲਈ ਲਿਆਈ ਚਾਹ ਤੂੰ?
ਮੈਂ ਨੀ ਮੰਮੀ ਅਜੇ ਚਾਹ ਪੀਣੀ, ਮੈਂ ਅਜੇ ਰੋਟੀ ਖਾਣੀ ਫਿਰ ਪੀਊਂਗੀ।
ਦਵਾਈ ਲੈ ਆਂਦੀ ਆ?
ਹਾਂਜੀ, ਲੈ ਆਂਦੀ ਦਵਾਈ ਤੇ। ਉਹ ਦੋ ਭੂਆ ਜੀ ਨੂੰ ਬਿਸਕੁਟ ਦੋ।
ਅੱਛਾ ਅੱਛਾ। ਭੈਣ ਜੀ
ਹੋਰ ਭੂਆ ਜੀ, ਇਕੱਲੇ ਆ ਗਏ ਜੇ, ਲੈ ਆਉਣਾ ਸੀ ਨਾਲ ਕਿਸੇ ਨੂੰ।
ਅੱਜ ਟਾਈਮ ਹੀ ਇਹੋ ਜਿਹਾ, ਕੌਣ ਆਉਣ ਵਾਲਾ ਨਹੀਂ ਨਾਲ, ਤੇ ਮੇਰਾ ਧਿਆਨ ਕਿ ਇੱਕ ਵਾਰੀ ਉਹਨਾਂ ਨੂੰ ਵੇਖ ਕੇ ਆਵਾਂ।
ਚਲੋ ਕੋਈ ਨੀ, ਆਇਆ ਕਰੋ ਤੇ।
ਹੂੰ, ਆਇਆ ਕਰਾਂ, ਕੋਈ ਗੱਲ ਨੀ। ਰਾਜ ਫਿਰ ਉਧਰੋਂ ਮਿਲ ਆਈਏ। ਹੈਂ,
ਉਧਰ ਫਿਰ ਭੈਣ ਜੀ ਸਾਡਾ ਨੀਗਾ ਹੈਗਾ ਜਾਣ ਆਉਣ ਘੱਟ ਹੀ।
ਚੱਲ ਮੇਰੇ ਨਾਲ ਹੀ ਘੜੀ, ਮੇਰੇ ਨਾਲ ਹੀ ਘੜੀ ਪਲ ਚੱਲ ਜਿਓ।
ਨਹੀਂ ਨਹੀਂ, ਮੁੜ ਕੇ ਫਿਰ ਆਖਣਾ ਉਹਨੇ ਵੀ ਨਾਲ ਲੈ ਕੇ ਆਈ, ਫਿਰ ਤੁਹਾਨੂੰ ਕਹਿਣਗੇ।
ਚੱਲ ਅੱਛਾ, ਫਿਰ ਤੋਰਿਆ ਉੱਥੋਂ ਤੱਕ, ਕੋਈ ਨੀ।
ਹਾਂਜੀ, ਚਲੋ ਮੈਂ ਤੋਰ ਆਉਂਦੀ, ਉਹ ਤੇ ਕੋਈ ਗੱਲ ਨੀ ਗੀ, ਤੋਰ ਆਉਂਦੇ ਆ।
ਨਹੀਂ ਜਾਣਾ, ਨਹੀਂ ਜਾਣਾ ਤੇ ਤੁਹਾਡੀ ਮਰਜ਼ੀ ਫਿਰ, ਮੈਂ ਕੀ ਕਹਿਣਾ ਤੁਹਾਨੂੰ।
ਹਾਂ, ਨਹੀਂ ਤੁਸੀਂ ਕੀ ਕਹਿਣਾ ਵਾ, ਤੁਸੀਂ ਤੇ ਸਾਂਝੇ ਆ।
ਆਹੋ ਚਲੋ, ਆਹੋ ਚਲੋ ਠੀਕ ਆ, ਮੈਂ ਜਾ ਆਉਂਦੀ।
ਹਰਦੀਪ,
ਹਾਂਜੀ ਮੰਮੀ।
ਲੰਮੇ ਪੈ ਗਈ ਆ?
ਓਦਾਂ ਹੀ ਮੰਮੀ ਪੈ ਗਈ ਲੰਮੇ। ਆ ਜਾਓ।
ਹੂੰ।
ਕੀ ਕਰਦੇ ਆਏ ਜੀ?
ਉਹ ਭੂਆ ਤੇਰੀ ਨੂੰ ਤੋਰ ਕੇ ਆਈ ਆ।
ਅੱਛਾ, ਚਲ ਗਏ ਆ।
ਹਾਂ, ਚੱਲ ਗਏ ਆ ਤੇ।
ਸਮਝ ਨਹੀਂ ਲੱਗੀ ਮੰਮੀ ਭੂਆ ਦੀ, ਕੁਛ ਲਿਫਾਫਾ ਤੇ ਲਿਆਏ ਉਹ ਕੱਪੜਿਆਂ ਵਾਲਾ, ਆਂਦੇ ਮੈਂ ਰਹਿਣਾ ਨਹੀਂ ਆ, ਤੇ ਲਿਫਾਫੇ 'ਚ ਕੱਪੜੇ ਸੀ, ਮੈਂ ਆਪ ਵੇਖਿਆ।
ਅੱਛਾ, ਸੂਟ ਹੈਗਾ ਸੀ ਉਹਨਾਂ ਦਾ?
ਆਹੋ।
ਉਹ ਅੱਗੇ ਏਦਾਂ ਕਰਦੀ ਹੁੰਦੀ ਆ।
ਉਹਨਾਂ ਨੇ ਉੱਧਰ ਹੀ ਰਹਿਣਾ ਵਾ।
ਮੈਨੂੰ ਅੱਗੇ ਲੱਗਦਾ ਸੀ, ਮੈਂ ਕਿਹਾ ਆਂਦੇ ਆ ਵੀ ਮੈਨੂੰ ਛੇਤੀ ਆ, ਮੈਂ ਮਿਲਣ ਹੀ ਆਈ ਆ, ਮੈਂ ਮਿਲ ਕੇ ਚੱਲ ਜਾਣਾ, ਤੇ ਲਿਫਾਫਾ ਲੀੜਿਆਂ ਦਾ ਵਾ ਤਾਂ ਮਤਲਬ ਇਹਨਾਂ ਰਹਿਣਾ ਵਾ।
ਰਹਿਣਾ ਉਹਨਾਂ ਨੇ ਉੱਧਰ, ਹੁਣ ਇਸ ਵੇਲੇ ਕਿੱਥੇ ਜਾਣਾ?
ਹੂੰ।
ਪਹਿਲਾਂ ਮੈਨੂੰ ਆਂਦੀ ਸੀ ਵੀ ਵੀ ਤੁਰ ਕੇ ਆਈ ਸਾਡੇ ਘਰੇ, ਤੇ ਮੈਂ ਪੁੱਛਿਆ ਵੀ ਤੁਸੀਂ ਸਾਨੂੰ ਫੋਨ ਕਰ ਦਿੰਦੇ ਤੇ ਚੱਲ ਗਾੜੀਓਂ ਲੈ ਆਉਂਦੇ ਜਾ ਕੇ।
ਹੂੰ। ਹੂੰ।
ਤੇ ਮੁੜ ਕੇ ਜਾਣ ਲੱਗੀ ਆਂਦੀ ਵੀ ਮੇਰੀ ਤੇ ਨਾਲ ਪੋਤੀ ਆਈ ਆ, ਵੀ ਅਸੀਂ ਮੋਪੜ ਤੇ ਆਈਆਂ ਵਾ।
ਅੱਛਾ। ਹੂੰ, ਉਹੀ ਫਿਰ ਤਾਂ ਹੀ ਹਰਮਨ ਆਈ ਨਾਲ, ਤੇ ਹਰਮਨ ਨੀ ਇੱਧਰ ਵੇਖਲੋ ਆਈ।
ਨਾਲ ਆਈ ਆ ਕੇ।
ਹੂੰ।
ਐਵੇਂ ਤੇ ਫਿਰ ਉਹ ਗੱਲ ਵਿਤਕਰੇ ਮਾਰਦੇ ਆ।
ਆਹੋ, ਇਹੋ ਹੀ ਐ ਵੀ ਇਹਨਾਂ ਦੇ ਘਰ ਕੋਈ ਨਿਆਣਾ ਨੀ, ਉਹਨੇ ਇਹੋ ਬਹਾਨਾ ਮਾਰਨਾ ਜੇ ਪੁੱਛਿਆ ਵੀ ਤੁਹਾਡੇ ਘਰ ਨਿਆਣਾ ਹੈ ਨੀ ਸੀ, ਕੁੜੀ ਦਾ ਜੀ ਨੀ ਲੱਗਣਾ, ਤੇ ਫਿਰ ਉੱਧਰ ਰਹਿ ਪਈ, ਉੱਧਰ ਨਿਆਣੇ ਹੈਗੇ ਸੀ ਤੇ ਇਹੋ ਹੋਊਗਾ ਕਿ।
ਮਨ 'ਚ ਇਹੋ ਕੁਛ ਹੋਊਗਾ ਕਿ ਇਹੋ ਹੀ ਹੋਊਗਾ ਕੁਛ ਕੇ। ਚੱਲ ਕੋਈ ਨੀ ਪੁੱਤ, ਅਸੀਂ ਕੀ ਲੈਣਾ ਇਹ ਗੱਲ ਦੇ ਵਿੱਚੋਂ, ਜੋ ਮਰਜ਼ੀ ਉਹਦੇ ਮਨ 'ਚ ਹੋਵੇ, ਤੇ ਪਰ ਤੂੰ ਇਹੋ ਜਿਹੀ ਗੱਲ ਨਾ ਮਨ ਤੇ ਲਾ ਕੇ ਬਹਿ ਜੀ। ਜਿਹਨੂੰ ਮੈਂ ਅੱਗੇ ਉਦਣ ਦੀ ਕਹਿਣ ਡਈ ਆ ਵੀ ਤੂੰ ਇੰਨੀ ਟੈਨਸ਼ਨ ਲੈਨੀ, ਇੰਨੀ ਟੈਨਸ਼ਨ ਲੈਨੀ, ਹੁਣ ਹੋਈ ਨਾ ਬਿਮਾਰ।
ਨਹੀਂ ਨਹੀਂ ਮੰਮੀ, ਟੈਨਸ਼ਨ ਕਾਹਦੀ, ਪਰ ਏਦਾਂ ਨੀ ਆ ਰਿਸ਼ਤੇਦਾਰਾਂ ਨੂੰ ਕਰਨਾ ਚਾਹੀਦਾ। ਜੇ ਮਾਂ ਆਈਆਂ ਦਾਦੀ ਪੋਤਰੀ ਤੇ ਦਾਦੀ ਪੋਤਰੀ ਆਉਂਦੀਆਂ ਤੇ ਸਾਨੂੰ ਕਰੀ ਜਾਂਦੀ ਮੈਂ ਨੀ ਰਹਿਣਾ, ਜਾਓ ਬਾਹਰੋਂ ਕਿਤੇ ਉਹਨਾਂ ਤੁਹਾਨੂੰ ਪਤਾ ਲੱਗ ਜਾਣਾ, ਭਾਵੇਂ ਉਹ ਉੱਧਰ ਆਉਣ ਜਾਣ ਹੈ ਭਾਵੇਂ ਨਹੀਂ ਹੈ, ਰਹੂਗੀ ਜ਼ਰੂਰ, ਰਾਤ ਰਹੂਗੀ, ਇਹ ਵੇਲੇ ਨੇ ਕਿਤੇ ਨੀ ਜਾਣਾ, ਇਹ ਰਹੂਗੀ।
ਕੁੜੀ ਫਿਰ ਆਈ ਨੀ ਗੀ। ਤੇ ਚੱਲ ਰਵੇ ਫਿਰ ਰਾਤ, ਅਸੀਂ ਕੀ ਫਿਰ ਕਰ ਸਕਦੇ ਆ।
ਹਮ, ਚੱਲ ਚੰਗਾ ਨਹੀਂ ਰਹੀ ਤੇ ਓਦਾਂ ਵੀ ਆ, ਮੈਨੂੰ ਪਤਾ ਉਹਨਾਂ ਲਾ ਲਾ ਗੱਲਾਂ ਕਰਨੀਆਂ।
ਰਾਤ ਲੱਗੇ ਉਹਦਾ ਉਧਰ ਹੀ ਮਨ ਭਿੱਜਦਾ ਵਾ। ਆਹ ਉਹ ਤੇ ਫਿਰ ਤੈਨੂੰ ਪਤਾ ਹੀ ਆ ਵੀ ਅੱਗੇ ਵੀ ਏਦਾਂ ਹੀ ਕਰਦੀ ਹੁੰਦੀ ਆ, ਤੇ ਵੱਢ ਵੱਢ ਕੇ ਇਹੋ ਗੱਲ ਖਾਈ ਜਾਣੀ ਆ ਵੀ ਜਿੱਦਾਂ ਦਵਾਈ ਲੈ ਕੇ ਆਈ, ਦੱਸ ਕੀ ਦੱਸ ਕੀ ਦੱਸਿਆ ਅਗਲੇ ਨੇ, ਤੇ ਫਿਰ ਬੰਦਾ ਕੀ ਘੜੀ ਮੁੜੀ ਗੱਲ ਉਹ ਦੱਸੇ।
ਹਮ। ਆਹੋ, ਉਹ ਤਾਂ ਹੈ ਹੀ।
ਚੱਲ ਠੀਕ ਆ ਫਿਰ, ਹੈਂ ਪੈ ਫਿਰ ਲੰਮੀ ਤੂੰ।
ਹਮ, ਧਰਨਾ ਕੁਛ ਮੈਂ ਧਰ ਲਾਂ?
ਨਹੀਂ, ਮੈਂ ਬਣਾ ਲਈ ਸਬਜ਼ੀ।
ਅੱਛਾ।
ਹਾਂ, ਸਬਜ਼ੀ ਬਣਾ ਲਈ। ਮੈਂ ਕਿਹਾ ਤੈਨੂੰ ਟਾਈਮ ਲੱਗਣਾ ਵਾ ਦਵਾਈ ਲੈਣ ਗਈ ਨੂੰ, ਤੇ ਮੈਂ ਫਿਰ ਸਬਜ਼ੀ ਬਣਾ ਲਈ ਆ। ਕੋਈ ਨੀ।
ਚੱਲ ਮੰਮੀ, ਮੈਂ ਦਸ ਮਿੰਟ ਲੰਮੇ ਪੈ ਲਾਂ ਫਿਰ ਕਰਦੀ ਮੈਂ।
ਪੈ ਜਾ ਪੈ ਜਾ, ਕੋਈ ਨੀ, ਫੁਲਕੇ ਹੀ ਲਾਉਣੇ ਆ, ਫਿਰ ਲਾ ਲਾਂਗੇ ਬਾਅਦ ਚ।
ਕੋਈ ਨੀ, ਮੈਂ ਲਾ ਲੂੰਗੀ ਉੱਠ ਕੇ।
ਕੋਈ ਨੀ, ਨਹੀਂ ਮੈਂ ਲਾ ਲੂੰਗੀ।
ਉਹ ਤੈਨੂੰ ਪਾਣੀ ਦਾ ਮੈਂ ਸੁਣਾ ਦਿੱਤਾ ਸੀ, ਤੂੰ ਇੱਧਰ ਕਿਹੜੇ ਕੰਮ ਲੱਗ ਗਈ ਆ? ਪਾ- ਪਾਣੀ ਤੈਨੂੰ ਕਿਹਾ ਸੀ ਪਾਣੀ ਲਿਆ, ਤੇ ਤੂੰ ਇੱਥੇ ਬਹਿ ਹੀ ਗਈ ਘਰ ਜਾ ਕੇ।
ਪਾਣੀ ਦਾ ਨਾ ਮੈਨੂੰ ਖਿਆਲ ਭੁੱਲ ਗਿਆ।
ਲੈ ਗਿਆ ਫਿਰ, ਲਿਆ ਗਿਆ ਪਾਣੀ।
ਪਾਣੀ ਪਾਣੀ ਜਦੋਂ ਮੰਗਿਆ ਸੀ ਤੇ ਮੈਂ ਹਰਦੀਪ ਦੇ ਨਾਲ ਲੱਗੀ ਗੱਲਾਂ ਕਰਨ।
ਹਾਂ।
ਮੈਂ ਪੁੱਛਿਆ ਉਹਨੂੰ ਠੀਕ ਆ, ਫਰਕ ਪਿਆ ਅੱਗੇ ਨਾਲ?
ਠੀਕ ਆ ਹੁਣ? ਦਵਾਈ ਲੈ ਕੇ ਆਈ ਤੇ ਠੀਕ ਆ ਹੁਣ?
ਹਾਂ, ਠੀਕ ਵਾ, ਹੁਣ ਤੇ ਫਰਕ ਪਿਆ ਵਾ।
ਆਹ ਹੂੰ।
ਤੇ ਮੈਨੂੰ ਤੇ ਕਹਿਣ ਡਈ ਸੀ ਬੱਸੇ ਆਈ ਮੈਂ, ਤੇ ਮੁੜ ਕੇ ਬਾਅਦ ਚ ਆਖਣ ਡਈ ਸੀ ਵੀ ਮੈਂ ਮੋਪੜ ਤੇ ਆਈ ਆ, ਪੋਤੀ ਨਾਲ ਪੋਤੀ ਨਾਲ ਆਈ।
ਆਹ। ਮੈਨੂੰ ਮੈਨੂੰ ਵੀ ਇਹੋ ਹੀ ਕਹਿਣ ਡਈ ਸੀ ਵੀ ਮੈਂ ਬੱਸੇ ਆਈ ਆ। ਹੈਂ?
ਨਹੀਂ, ਪੋਤੀ ਨਾਲ ਆਈ ਸੀ ਤੇ ਆਈ ਤੇ ਉਹ ਸੂਹਾਂ ਲੈਣ ਵਾਸਤੇ ਹੀ।
ਆਹ। ਆਹ।
ਸਾਡੇ ਹੁਣ ਉਹ ਗੱਲ ਜਦੋਂ ਨਹੀਂ ਮਹਾਰਾਜ ਨੇ ਦਿੱਤਾ ਬੱਚਾ ਤੇ ਹਜੇ ਤੇ ਹੁਣ ਕੀ ਕਰੀਏ?
ਹਾਂ।
ਉਹੀ ਗੱਲ ਹੁਣ ਉਹ ਵੀ ਆਖਣ ਡਈ ਸੀ ਵੀ ਕੋਈ ਰਿਸ਼ਤਾ ਰੁਸ਼ਤਾ ਮੁੰਡੇ ਨੂੰ ਕਰਾ ਲਓ, ਹੁਣ ਅਸੀਂ ਆਪਾਂ ਕਿੱਦਾਂ ਏਦਾਂ ਕਰੀਏ, ਅਸੀਂ ਤੇ ਆਪਣੀ ਧੀ ਬਣਾ ਕੇ ਰੱਖੀ, ਤੁਸੀਂ ਆਪ ਸਿਆਣੇ ਜੇ।
ਰਿਸ਼ਤਾ ਕਿੱਦਾਂ ਕਰਾ ਲਈਏ? ਅਜੇ ਕਿੰਨਾ ਕੁ ਚਿਰ ਹੋਇਆ, ਉਹਦੀ ਕਿਹੜੀ ਉਮਰ ਹੰਡ ਗਈ ਆ ਵੀ ਰਿਸ਼ਤਾ ਕਰਾ ਕਦਾ ਉਹਦਾ ਰਿਸ਼ਤੇ ਨੂੰ ਮੁੰਡਿਆ ਵੀ ਰਿਸ਼ਤਾ ਕਰਾ ਲਓ, ਰਿਸ਼ਤਾ ਕਰਾ ਲਓ। ਜੇ ਰੱਬ ਨੇ ਦੇਣਾ ਹੋਇਆ ਦੇ ਦੇਣਾ ਵਾ, ਤੇ ਜੇ ਦੂਜਾ ਰਿਸ਼ਤਾ ਕਰਾਇਆ ਨਾ ਦਿੱਤਾ ਰੱਬ ਨੇ ਤੇ ਫੇਰ ਕਰੋਗੇ ਹੈਂ?
ਇਹੋ ਤੇ ਮੈਂ ਆਨੀ ਆ, ਚੱਲ ਮਹਾਰਾਜ ਕਿਤੇ ਇਹਨੂੰ ਹੀ ਦੇ ਦੇ ਤੇ ਸਾਡੇ ਵੀ ਘਰ ਕਿਤੇ ਰੌਣਕ ਆ ਜੇ।
ਹੂੰ। ਹਾਂ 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 ਹਾਂ।
ਪਰ ਉਹ ਵੇਖ ਲੋ ਵੀ ਲੈ ਕੇ ਆਈ ਪੋਤੀ ਨੂੰ ਨਾਲ, ਇਸੇ ਕਰਕੇ ਨੀ ਲੈ ਕੇ ਆਈ ਕਿ ਇਹਨਾਂ ਨੇ ਘਰ ਕਿਹੜਾ ਕੋਈ ਬੱਚਾ ਇਹੋ ਤੇ ਘਰ ਵਿੱਚ ਉਹ ਸੁਟਕਾ ਸਦਕਾ ਲੈਣ ਆਈ ਸੀ ਵੀ ਮੈਂ ਜਾਵਾਂ।
ਹੂੰ ਹੂੰ। ਹਾਂ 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 ਹਾਂ
ਉਹ ਉਧਰ ਲਾ ਆਈ, ਪੋਤੀ ਨੂੰ ਨਾਲ ਲੈ ਆਈ।
ਹਾਂ ਹਾਂ। ਆਹੋ, ਮੈਨੂੰ ਵੀ ਕਹਿਣ ਡਈ, ਮੈਂ ਕਿਹਾ ਭੈਣ ਕਾਹਤੇ ਆਈ ਆਂਦੀ ਬੱਸੇ ਆਈ ਆ ਮੈਂ। ਮੈਨੂੰ ਵੀ ਕਹਿਣ ਡਈ ਬੱਸੇ ਆਈ ਆ।
ਤੁਹਾਨੂੰ ਨੀ ਦੱਸਿਆ ਵੀ ਮੈਂ ਜਾਂ ਪੋਤੀ ਨੂੰ ਨਾਲ ਲੈ ਕੇ ਆਈ ਆ?
ਨਹੀਂ ਨਹੀਂ, ਹਾਂ, ਮੈਂ ਤੁਰ ਕੇ ਆਉਣ ਡਈ ਆਂਦੀ ਬੱਸੇ ਉਤਰ ਕੇ ਤੇ ਇਹਨੂੰ ਆ ਗਈ ਮੈਂ।
ਅੱਛਾ।
ਹੂੰ।
ਆਹ ਕਰਦੀ ਤਾਂ ਅੱਗੇ ਵੀ ਏਦਾਂ ਹੁੰਦੀ, ਪਰ ਹੁਣ ਐਰ ਕਿਤੇ ਕੁੜੀ ਨੂੰ ਨਾਲ ਲੈ ਕੇ ਕਿਤੇ ਇਹਨੂੰ ਉਹਲੇ ਪਰਦੇ ਰੱਖਦੀ ਆ।
ਆਹੋ।
ਚਲੋ ਕਰ ਲਓ ਫਿਰ ਤੁਸੀਂ।
ਪਰਦੇ ਪਰਦੇ ਰੱਖਣ ਵਾਲੀ ਗੱਲ ਕਿਹੜੀ ਇਹਦੇ ਚ ਦੱਸ ਹੈਂ?
ਆਹੋ, ਪਰਦਾ ਰੱਖਣ ਵਾਲੀ ਉਹੋ ਹੀ ਕਿ ਫਿਰ ਮੈਂ ਮਾਰਦੇ ਆ।
ਹੂੰ। ਆਹੋ।
ਇਹਨਾਂ ਘਰ ਕਿਹੜਾ ਬੱਚਾ, ਮੈਂ ਕੁੜੀ ਨੂੰ ਨਾਲ ਨਾ ਲੈ ਕੇ ਜਾਵਾਂ ਪੋਤੀ ਨੂੰ।
ਚੱਲ ਕੋਈ ਨਾ,
ਆ ਸੁੱਟਣੀ ਮਿੱਟੀ ਹੁਣ?
ਆਪੇ ਮਹਾਰਾਜ ਦਊ। ਆਹੋ, ਮਿੱਟੀ ਮਿੱਟੀ ਮੈਂ ਸੁੱਟਦਾ ਵਾਂ, ਮੈਂ ਕਿਹਾ ਸਾਹ ਲੈ ਕੇ ਸੁੱਟਦੀ ਆ।
ਚਲ ਇੰਨਾ ਕੁ ਕਰ ਲਓ, ਇਹ ਬਾਅਦ ਚ ਫੇਰ ਕਰ ਲਿਓ।
ਥੋੜਾ ਰਹਿ ਗਿਆ ਕੰਮ ਆ ਥੋੜਾ ਕਰਕੇ ਮੈਂ ਸਫਾਈ ਜੀ ਹੋ ਜਾਏ ਘਰ ਦੀ ਗਾੜੀ, ਗੰਦ ਜਿਹਾ ਬੜਾ ਪਿਆ, ਬੁਰਾ ਲੱਗਦਾ।
ਚਲੋ ਠੀਕ ਹੈ, ਕਰ ਲਓ ਫਿਰ।
ਚੱਲ ਠੀਕ ਹੈ, ਠੀਕ ਹੈ, ਚੱਲ ਕਰ ਕੰਮ ਧੰਦਾ ਤੂੰ ਵੀ।
ਵਾਹਿਗੁਰੂ ਮਹਾਰਾਜ, ਕਿਤੇ ਸੁਣ ਲਾ ਧੀ ਦੀ ਤੂੰ ਵੀ ਕਿਤੇ। ਹੁਣ ਤੇ ਲੋਕੀ ਤਾਨੇ ਮਿਹਣੇ ਮਾਰਦੇ ਆ ਤੇ ਉਹਨੂੰ ਵਿਚਾਰੀ ਨੂੰ ਮੈਂ ਕੀ ਕਰਾਂ, ਸੱਕੂ ਡੋਲੇ ਖਾਂਦੀ ਫਿਰਦੀ ਆ। ਕਿਤੇ ਮਹਾਰਾਜ ਸੁਣ, ਕਿਤੇ ਭਰ ਝੋਲੀ ਕਿਤੇ ਗਰੀਬਣੀ ਦੀ, ਕਿਤੇ ਮਹਾਰਾਜ ਸਾਡੇ ਘਰ ਵੀ ਕਿਤੇ ਰੌਣਕ ਆਵੇ। ਵਿਚਾਰੀ ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ, ਕਦੀ ਕਦੇ ਸਿਰ ਪੀੜ, ਕਦੇ ਸਿਰ ਪੀੜ ਲੈਂਦੀ ਆ ਟੈਨਸ਼ਨ ਤੇ ਮਹਾਰਾਜ ਤਾਈਓ ਹੀ ਉਹਦੇ ਹੁੰਦਾ ਇਸ ਤਰ੍ਹਾਂ ਨੂੰ। ਕਿਤੇ ਕਰ ਕਿਰਪਾ ਮਹਾਰਾਜ। ਵਾਹਿਗੁਰੂ, ਤੇਰੇ ਘਰ 'ਚ ਕਿਤੇ ਘਾਟਾ ਨਹੀਂ ਗਾ ਸੱਚਿਆ ਪਾਤਸ਼ਾਹ। ਮਹਾਰਾਜ ਦੇ ਦੇ ਕਿਤੇ ਵਾਹਿਗੁਰੂ। ਮਹਾਰਾਜ ਤੈਨੂੰ ਤੇ ਹਰ ਇੱਕ ਦੀਆਂ ਝੋਲੀਆਂ ਭਰਦਾ, ਕਿਤੇ ਉਹਦੀ ਵੀ ਭਰ ਮਹਾਰਾਜ। ਦਿਨ ਰਾਤ ਦਿਨ ਮਧਿਆਉਣੀ ਆ ਮਹਾਰਾਜ, ਕਰਦੇ ਕਿਰਪਾ, ਕਰ ਕਿਰਪਾ ਮਹਾਰਾਜ ਬੱਚੀ ਦੇ ਉੱਤੇ ਤੇ ਆਪਣੇ ਘਰ ਵਾਲੀ ਬਣੇ। ਸਾਰੀ ਦਿਹਾੜੀ ਕਿਤੇ ਕੰਮ ਨੂੰ ਕਦੀ ਉਹ ਕਰ ਲਾ, ਕਦੇ ਉਹ ਕਰ ਲਾ, ਤੇ ਆਪ ਦਾ ਬੱਚਾ ਹੋਵੇ ਲੈ ਕੇ ਬਵੇ, ਦਸ ਮਿੰਟ ਕਿਤੇ ਬਵੇ ਲੈ ਕੇ, ਉਹਨੂੰ ਵੀ ਹੋਵੇ ਵੀ ਮੈਂ ਲੈ ਕੇ ਬੈਠੀ ਆ। ਹੁਣ ਮੈਂ ਕਿੱਦਾਂ ਉਹਦਾ ਵਿਆਹ ਕਰਦਾ ਉਹਦੇ ਘਰ ਵਾਲੇ ਦਾ ਦੋਹਰੇ, ਮੇਥੋਂ ਤੇ ਹੋਣਾ ਨੀ ਗਾ। ਮੈਂ ਕੀ ਕਰ ਸਕਦੀ ਆ? ਹੁਣ ਕੱਲ੍ਹ ਆਈ ਸੀ ਉਹ ਵੀ, ਤੇ ਉਹ ਵੀ ਮਹਾਰਾਜ ਉਹ ਵੀ ਮੈਨੂੰ ਇਹੋ ਹੀ ਤਨਖਾਹ ਲੈਂਦੀ ਸੀ। ਕੀ ਕਰਾਂ ਮੈਂ? ਮੈਂ ਕੁਛ ਕਰ ਨਹੀਂ ਸਕਦੀ। ਤੇ ਤੁਸੀਂ ਆ ਮਹਾਰਾਜ, ਕੁਛ ਕੁਛ ਕਰੋ ਤੇ ਤੁਸੀਂ ਕਰੋ ਕਿਤੇ, ਤੁਸੀਂ ਕਿਤੇ ਬੱਚੀ ਦੀ ਠੂਠੇ ਖੈਰ ਪਾਓ। ਵਾਹਿਗੁਰੂ ਕਰੋ ਕਿਰਪਾ ਮਹਾਰਾਜ। ਸਾਡੇ ਘਰ 'ਚ ਕੀ ਆਂਦੇ ਹੁੰਦੇ, ਹਨੇਰ ਨਾ ਡੇਰ, ਹਨੇਰ ਨਾ ਹੋਵੇ। ਸੱਚਿਆ ਪਾਤਸ਼ਾਹ ਕਰੋ ਕਿਰਪਾ, ਬੱਚੀ ਨੂੰ ਦੇ ਦਿਓ ਦੋ ਕਿਤੇ ਵਿਚਾਰੀ ਆਪਣੀ ਘਰ 'ਚ ਰੁੱਝੇ, ਲੈ ਕੇ ਵਿਚਾਰੀ ਬਹਿ ਕਰੇ ਕਿਤੇ ਆਪਣੇ ਬੱਚੇ ਨੂੰ।